ਤੁਸੀਂ ਡਿਮਾਂਡ ਫॉर ਗ੍ਰਾਂਟ ਤੇ Health and Family Welfare Ministry ਤੇ ਬੋਲਣ ਦਾ ਮੌਕਾ ਦਿੱਤਾ। ਇਹ ਜਿਹੜਾ ਬਜਟ ਹੈ, ਜਿਸ ਸਮੇਂ ਦੇਸ਼ ਪ੍ਰਧਾਨ ਮੰਤਰੀ ਜੀ ਵਿਸ਼ਵ ਗੁਰੂ ਬਣਨ ਦੀ ਗੱਲ ਕਰ ਰਹੇ ਨੇ, ਜਿੱਥੇ ਸੰਸਾਰ ਭਰ ਦੇ ਵਿੱਚ ਤੀਜੀ ਵਰਲਡ ਦੀ ਇਕਨੋਮੀ ਬਣਨ ਜਾ ਰਿਹਾ, ਪਰ ਜਦੋਂ ਹੈਲਥ ਦਾ ਬਜਟ ਦੇਖਦੇ ਆ, ਉਸ ਗੱਲ ਤੋਂ ਮੇਰਾ ਖਿਆਲ ਸਾਰੇ ਅੰਦਾਜ਼ੇ ਲਗਾਏ ਜਾ ਸਕਦੇ ਆ। ਸਿਹਤਮੰਦ ਦਿਮਾਗ ਜਿਹੜਾ ਆ, ਉਹ ਸਿਹਤਮੰਦ ਨਰੋਈ ਸਰੀਰ 'ਚ ਹੀ ਹੋ ਸਕਦਾ ਆ, ਪਰ ਜਿਸ ਤਰੀਕੇ ਦਾ ਦੋ ਪੁਆਇੰਟ ਪੰਜ ਪਰਸੈਂਟ ਜੀਡੀਪੀ ਦਾ ਬਜਟ ਰੱਖਿਆ ਆ, ਇਹ ਬਹੁਤ ਬਹੁਤ ਘੱਟ ਹੈ ਔਰ ਅਸੀਂ ਮੰਗ ਕਰਦੇ ਕਿ ਇਹ ਬਜਟ ਸਾਰਾ ਹੀ ਵਧਾਉਣਾ ਚਾਹੀਦਾ ਹੈ ਤੇ ਸਰਕਾਰ ਨੂੰ ਗੌਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਮੁਕਾਬਲਾ ਕਰਦੇ ਹਾਂ ਆਪਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਤੇ ਜਿਹੜੀ ਫਿਜ਼ੀਸ਼ੀਅਨ ਦੀ ਵਰਕਫੋਰਸ ਹੈ ਉਹ ਇੰਡੀਆ ਦੀ ਹਜ਼ਾਰ ਪਿੱਛੇ ਸੱਤ ਹੈ, ਜਦ ਕਿ ਅੰਤਰਰਾਸ਼ਟਰੀ ਹਜ਼ਾਰ ਪਿੱਛੇ ਸਤਾਰਾਂ ਨੇ। ਸੋ ਬਾਕੀ ਗੱਲਾਂ ਕਰਨ ਦੇ ਨਾਲ ਨਾਲ ਸਾਨੂੰ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਸਾਡਾ ਜਿਹੜਾ ਭਵਿੱਖ ਹੈ ਉਹ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਹੈ। ਜੇ ਉਹਨਾਂ ਦੀ ਸਿਹਤ ਠੀਕ ਹੋਏਗੀ ਤੇ ਸਾਡਾ ਦੇਸ਼ ਵੀ ਠੀਕ ਦਿਖੇਗਾ ਔਰ ਠੀਕ ਰਹੇਗਾ ਵੀ। ਮੈਂ ਟਾਈਮ ਘੱਟ ਹੋਣ ਕਰਕੇ ਮੈਂ ਸਰਕਾਰ ਦੇ ਧਿਆਨ ਚ ਲਾਉਣਾ ਚਾਹੁੰਦਾ ਕਿ ਅੰਮ੍ਰਿਤਸਰ ਜਿਹੜਾ ਸਰਹੱਦੀ ਖੇਤਰ ਹੈ, ਉੱਥੇ ਦੀਆਂ ਕੁਝ ਬਹੁਤ ਵੱਡੀਆਂ ਮੁਸ਼ਕਲਾਤ ਨੇ ਸਿਹਤ ਨੂੰ ਲੈ ਕੇ, ਉਹਨਾਂ ਵੱਲ ਸਰਕਾਰ ਧਿਆਨ ਵੀ ਦੇਵੇ ਤੇ ਇਹਨਾਂ ਮਸ਼ਵਰਿਆਂ ਤੇ ਗੌਰ ਕਰਕੇ ਸਰਕਾਰ ਇਹਨਾਂ ਮਸ਼ਵਰਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇ। ਅੰਮ੍ਰਿਤਸਰ ਨੂੰ ਇੱਕ ਮੈਡੀਕਲ ਹੱਬ ਬਣਾਇਆ ਜਾ ਸਕਦਾ, ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਸੜਕ ਰਾਹੀਂ, ਰੇਲ ਰਾਹੀਂ ਤੇ ਹਵਾਈ ਜਹਾਜ਼ ਰਾਹੀਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਕਨੈਕਟਡ ਹੈ। ਪਹਿਲਾ ਸ਼ਹਿਰ ਹੋਏਗਾ ਸ਼ਾਇਦ ਆਪਣੇ ਭਾਰਤ ਦਾ ਜਿਹੜਾ ਤਿੰਨਾਂ ਵਿਵਸਥਾ ਦੇ ਨਾਲ ਕਨੈਕਟਡ ਹੈ ਔਰ ਉੱਥੇ ਮੈਡੀਕਲ ਟੂਰਿਜ਼ਮ ਸਿਟੀ ਬਣ ਸਕਦੀ ਹੈ। ਪਾਕਿਸਤਾਨ ਨਾਲ ਲੱਗਦਾ। ਮੈਂ ਸਪੀਕਰ ਸਾਹਿਬ ਜੀ, ਤੁਹਾਡੇ ਰਾਹੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਪਹਿਲਾਂ ਪਾਕਿਸਤਾਨ ਤੋਂ ਇਲਾਜ ਕਰਾਉਣ ਲਈ ਲੋਕ ਅੰਮ੍ਰਿਤਸਰ ਆਉਂਦੇ ਸੀ, ਇੰਡੀਆ ਆਉਂਦੇ ਸੀ। ਉੱਥੇ ਇਲਾਜ ਬਹੁਤ ਮਹਿੰਗਾ, ਇੱਥੇ ਸਸਤਾ ਹੈ। ਇੱਕ ਤੇ ਦੇਖੋ ਮਨੁੱਖਤਾ ਦਾ ਭਲਾ ਹੋਏਗਾ, ਮਾਨਸ ਕੀ ਸਭ ਜਾਤ ਸਭੇ ਇੱਕੋ ਪਹਿਚਾਨਬੋ, ਅਸੀਂ ਭਲਾ ਵੀ ਕਰਾਂਗੇ ਔਰ ਸਾਡੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ। ਇੱਕ ਜਿਹੜੇ ਮੈਡੀਕਲ ਵੀਜ਼ੇ ਨੇ ਉੱਥੋਂ ਸਾਨੂੰ ਖੋਲ੍ਹਣੇ ਚਾਹੀਦੇ ਨੇ ਤਾਂ ਕਿ ਅੰਮ੍ਰਿਤਸਰ ਮੈਡੀਕਲ ਦੀ ਹੱਬ ਬਣ ਸਕੇ। ਅੱਛੇ ਹੋਟਲ ਵੀ ਨੇ, ਰੱਖ ਰਖਾਅ ਦਾ, ਕਿਉਂਕਿ ਲੱਖ ਡੇਢ ਲੱਖ ਤੋਂ ਵੱਧ ਯਾਤਰੀ ਉੱਥੇ ਆਉਂਦੇ ਨੇ। ਜਿੰਨੇ ਵੀ ਮੈਂਬਰ ਪਾਰਲੀਮੈਂਟ ਬਣੇ ਨੇ, ਹਰਮੰਦਰ ਸਾਹਿਬ ਜਾਣ ਦਾ ਹਰ ਇੱਕ ਦੇ ਦਿਲ ਦੇ ਵਿੱਚ ਤਾਂਘ ਹੈ। ਹਰ ਇੱਕ ਨੇ ਕਿਹਾ ਕਿ ਮੈਂ ਹਰਮੰਦਰ ਸਾਹਿਬ ਮੱਥਾ ਟੇਕਣ ਜਾਣਾ ਹੈ, ਤੇ ਐਡੇ ਵੱਡੇ ਸਿਟੀ ਦੇ ਵਿੱਚ ਜੇ ਮੈਡੀਕਲ ਹੱਬ ਬਣਾ ਦੋਗੇ ਤੇ ਮੈਂ ਕਹਿੰਦਾ ਇਹ ਬੜੇ ਪੁੰਨ ਦੀ ਗੱਲ ਹੋਏਗੀ। ਸੋ ਇਹਦੇ ਵਾਸਤੇ ਸਰਕਾਰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਵੇ। ਏਮਜ਼ ਜਿਹੜਾ ਕਿ ਬੜੇ ਚਿਰ ਦੀ ਮੰਗ ਸੀ ਅੰਮ੍ਰਿਤਸਰ ਦੀ, ਤੁਹਾਡੇ ਸਾਡੇ ਸਵਰਗੀ ਮਾਨਯੋਗ ਅਰੁਣ ਜੇਤਲੀ ਜਦੋਂ ਇਲੈਕਸ਼ਨ ਲੜੇ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਔਰ ਏਮਜ਼ ਅਨਾਉਂਸ ਵੀ ਹੋਇਆ ਅੰਮ੍ਰਿਤਸਰ ਲਈ, ਪਰ ਤੁਹਾਡੇ ਅਕਾਲੀ ਬੀਜੇਪੀ ਦੀ ਸਰਕਾਰ ਦੇ ਸਮੇਂ ਉਹ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ, ਜਿੱਥੇ ਕਿ ਸਹੂਲਤਾਂ ਵੀ ਹੈ ਨਹੀਂ ਡਾਕਟਰ ਨੂੰ, ਨਾ ਉਹਨਾਂ ਦੇ ਰਹਿਣ ਦਾ ਕੋਈ ਵਾਤਾਵਰਨ ਹੈ। ਉਹਨੂੰ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ। ਮੇਰੀ ਮੰਗ ਹੈ ਸਰਕਾਰ ਤੋਂ, ਅੰਮ੍ਰਿਤਸਰ ਜਿਹੜਾ ਭੂਗੋਲਿਕ ਤੌਰ ਤੇ ਜਲ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਔਰ ਜੰਮੂ ਤੱਕ ਨੂੰ ਕੇਟਰ ਕਰਦਾ ਹੈ ਔਰ ਉੱਥੇ ਕਰੀਬ ਅੱਸੀ ਲੱਖ ਦੀ ਆਬਾਦੀ ਹੈ, ਪਰ ਪੀਜੀਆਈ ਲੈਵਲ ਦਾ, ਏਮਜ਼ ਲੈਵਲ ਦਾ ਕੋਈ ਹਸਪੀਟਲ ਨਹੀਂ। ਮੇਰੀ ਬੇਨਤੀ ਹੈ ਕਿ ਸਰਕਾਰ ਇੱਕ ਪੀਜੀਆਈ ਔਰ ਏਮਜ਼ ਲੈਵਲ ਦਾ ਹਸਪੀਟਲ ਜਿਹੜਾ ਹੈ ਉਹ ਸਰਹੱਦੀ ਖੇਤਰ ਤੇ ਖੋਲ੍ਹੇ, ਤਾਂ ਕਿ ਉੱਥੋਂ ਦੇ ਲੋਕਾਂ ਦੀਆਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਅੱਛੀਆਂ ਦਿੱਤੀਆਂ ਜਾ ਸਕਣ। ਸਾਡੇ ਅੰਮ੍ਰਿਤਸਰ ਮੈਡੀਕਲ ਕਾਲਜ ਹੈ, ਗੁਰੂ ਨਾਨਕ ਦੇਵ ਹਸਪੀਟਲ, ਜੋ ਕਿ ਸੌ ਸਾਲ ਪੁਰਾਣਾ ਹੈ, ਬਹੁਤ ਅੱਛੇ ਅੱਛੇ ਡਾਕਟਰ ਉੱਥੋਂ ਪੈਦਾ ਹੋਏ ਨੇ ਔਰ ਵਰਲਡ ਦੇ ਵਿੱਚ ਸਾਰਿਆਂ ਦੇ ਬੜਾ ਨਾਮ ਖੱਟਿਆ ਹੈ, ਪਰ ਉਹਦੀ ਹਾਲਤ ਪਹਿਲਾਂ ਨਾਲੋਂ ਥੋੜ੍ਹੀ ਬਿਹਤਰ ਹੋਈ ਜਦੋਂ ਦੋ ਹਜ਼ਾਰ ਸਤਾਰਾਂ 'ਚ ਮੈਂ ਮੈਂਬਰ ਪਾਰਲੀਮੈਂਟ ਬਣਿਆ। ਉਸ ਤੋਂ ਬਾਅਦ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਰਾਬਤਾ ਕਰਕੇ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਔਰ ਰਾਜ ਸਰਕਾਰ ਰਾਹੀਂ ਕਾਫੀ ਕੁਝ ਉੱਥੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਜੇ ਵੀ ਸਾਨੂੰ ਗਰੁੱਪ ਡੀ ਦੇ EMPLOYEE ਜਿਹੜੇ ਸੌ, ਜਿਹੜੇ ਪਹਿਲਾਂ ਜਦੋਂ ਹਸਪੀਟਲ ਪਹੁੰਚ ਆਇਆ ਸੀ ਮੈਡੀਕਲ ਕਾਲਜ, ਛੇ ਸੌ ਪੋਸਟਾਂ ਸੀ ਗਰੁੱਪ ਡੀ ਦੀਆਂ, ਇਸ ਵੇਲੇ ਦੋ ਸੌ ਪੋਸਟਾਂ ਨੇ। ਇਸ ਵੇਲੇ ਜਿਹੜਾ ਦਰਜਾ ਚਾਰ ਕਰਮਚਾਰੀ ਦਾ ਬਹੁਤ ਉੱਥੇ ਘਾਟ ਹੋਣ ਕਰਕੇ ਹਸਪਤਾਲ 'ਚ ਨਾ ਤੇ ਸਫਾਈ ਦਾ ਪ੍ਰਬੰਧ ਹੈ, ਨਾ ਕਿਸੇ ਨੂੰ ਹੈਲਪ ਹੀ ਕਰ ਸਕਦੇ ਕਿਸੇ ਪੇਸ਼ੈਂਟ ਨੂੰ। ਸੋ ਇੱਕ ਇੰਜੀਨੀਅਰਿੰਗ ਵਿੰਗ ਚਾਹੀਦਾ। ਬੜੇ ਦੁੱਖ ਦੀ ਗੱਲ ਹੈ, ਇੱਕ ਬੜਾ ਪੜ੍ਹਿਆ ਲਿਖਿਆ ਡਾਕਟਰ ਜਿਹੜਾ ਸਪੈਸ਼ਲਿਸਟ ਹੈ, ਉਹ ਕਦੀ ਤੇ ਬੱਤੀ ਠੀਕ ਕਰਾ ਰਿਹਾ, ਕਦੀ ਸੀਵਰੇਜ ਠੀਕ ਕਰਾ ਰਿਹਾ, ਕਦੀ ਉਹ ਟੂਟੀਆਂ ਬਦਲਾ ਰਿਹਾ। ਇਹ ਹਾਲਾਤ ਹੈ ਉੱਥੋਂ ਦੀ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਅੱਛੀ ਕਮੇਟੀ ਭੇਜੋ, ਇੱਕ ਐਡਮਿਨਿਸਟ੍ਰੇਟਰ ਜਿਹੜਾ ਆ ਉਹ ਗੁਰੂ ਨਾਨਕ ਹਸਪੀਟਲ 'ਚ ਲੱਗਾ ਹੋਣਾ ਚਾਹੀਦਾ, ਉਹਦੇ ਥੱਲੇ ਇਲੈਕਟ੍ਰਲ ਵਿੰਗ ਹੋਣ, ਸਿਵਲ ਦਾ ਕੰਮ ਹੋਵੇ ਔਰ ਬਾਕੀ ਵੀ ਸਾਰੇ ਜਿਹੜੇ ਹਸਪਤਾਲ ਦੇ ਜਿਹੜੇ ਕੰਮ ਹੈ ਉਹ ਡਾਕਟਰਾਂ ਨੂੰ ਨਾ ਕਰਾਉਣੇ ਪੈਣ। ਬੜੇ ਚੰਗੇ ਡਾਕਟਰ ਨੇ ਸਾਡੇ ਉੱਥੇ, ਪਰ ਜਦੋਂ ਉਹਨਾਂ ਨੂੰ ਕੰਮ ਇਹ ਕਰਾਉਣੇ ਪੈਂਦੇ ਫਿਰ ਉਹਦੇ ਨਾਲ ਉਹ ਪੂਰਾ ਸਹੀ ਨਿਆਂ ਨਹੀਂ ਕਰ ਪਾਉਂਦੇ। ਗਾਇਨੀ ਦੇ ਡਾਕਟਰ ਦੀ ਕਮੀ ਹੈ। ਬੇਬੇ ਨਾਨਕੀ ਵਾਰਡ ਬਣੀ ਹੈ, ਪੈਂਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਜਿਹੜੇ ਕੇਸ ਹੈ ਉੱਥੇ ਹਰ ਸਾਲਾਨਾ ਹੁੰਦੇ ਨੇ, ਪਰ ਅੱਜ ਉਹਨੂੰ ਵੀ ਵੱਧ ਕਰਾਉਣ ਵਧਾਉਣ ਦੀ ਲੋੜ ਹੈ ਔਰ ਗਾਇਨੀ ਦੇ ਡਾਕਟਰ ਦੀ ਉੱਥੇ ਲੋੜ ਹੈ। ਬੱਚਿਆਂ ਦੇ ਡਾਕਟਰ ਦੀ ਕਮੀ ਹੈ, ਸੌ ਬੱਚੇ ਜਿਹੜੇ ਨੇ ਉੱਥੇ ਐਟ ਏ ਟਾਈਮ ਜਿਹੜੇ ਨਵ ਜੰਮੇ ਬੱਚੇ ਨੇ ਉੱਥੇ ਹੁੰਦੇ ਨੇ, ਔਰ ਜਿਹੜੇ ਇੱਕ ਮਹੀਨੇ ਤੋਂ ਲੈ ਕੇ ਡੇਢ ਅਠਾਰਾਂ ਮਹੀਨੇ ਤੱਕ ਨੇ ਉਹਨਾਂ ਦੇ ਬੱਚਿਆਂ ਦੇ ਵੀ ਜਿਹੜਾ ਸਰਜਨ ਹੈ ਉਹਦੀ ਵੀ ਲੋੜ ਹੈ, ਉਹਦੀ ਜੇ ਲੋੜ ਪਵੇ ਤਾਂ ਫਰੀਦਕੋਟ ਉਹਨਾਂ ਨੂੰ ਭੇਜਿਆ ਜਾਂਦਾ ਹੈ। ਮੈਂ ਕਹਿਣਾ ਚਾਹੁੰਦਾ ਕਿ ਸਟੇਟ ਕੈਂਸਰ ਇੰਸਟੀਚਿਊਟ ਜਿਹੜਾ ਬਣਿਆ ਹੈ ਉਹ ਇੰਨਾ ਡਿਲੇ ਹੋ ਗਿਆ, ਮੇਰੀ ਸਰਕਾਰ ਨੂੰ ਬੇਨਤੀ ਕਿ ਜਲਦੀ ਤੋਂ ਜਲਦੀ ਉਹਨੂੰ ਹਵਾਲੇ ਕਰੇ ਤਾਂ ਕਿ ਉੱਥੇ ਇਲਾਜ ਸਹੀ ਹੋ ਸਕੇ। ਟੀਬੀ ਹਸਪੀਟਲ ਜਿਹੜਾ ਮੈਂ ਸਪੀਕਰ ਸਾਹਿਬ ਤੁਹਾਡੇ ਧਿਆਨ ਚ ਲਾਉਣਾ, ਪਚੱਤਰ ਸਾਲ ਪਹਿਲਾਂ ਨਾਰਥ ਰੀਜਨ ਦਾ ਪਹਿਲਾ ਟੀਬੀ ਹਸਪੀਟਲ ਅੰਮ੍ਰਿਤਸਰ ਬਣਿਆ ਸੀ, ਅੱਜ ਉਹਦੀ ਹਾਲਤ ਇੰਨੀ ਮਾੜੀ ਹੈ, ਸਾਨੂੰ ਲੋੜ ਹੈ ਉਸ ਹਸਪੀਟਲ ਦੀ ਨਵੀਂ ਬਿਲਡਿੰਗ ਬਣਾ ਕੇ ਤਾਂ ਕਿ ਉੱਥੇ ਲੋਕਾਂ ਦਾ ਸਹੀ ਇਲਾਜ ਹੋ ਸਕੇ। ਈਐਸਆਈ ਹਸਪੀਟਲ ਜਿਹੜਾ ਮਜ਼ਦੂਰਾਂ ਦਾ ਸਰ, ਔਰ ਉੱਥੇ ਵੀ ਸਾਨੂੰ ਲੋੜ ਹੈ ਕਿ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਮਰੀਜ਼ਾਂ ਨੂੰ ਉਹ ਨਹੀਂ ਭੇਜਦੇ, ਉਹ ਪ੍ਰਾਈਵੇਟ ਹਸਪੀਟਲ ਭੇਜਦੇ, ਇੱਕ ਮਾਫੀਆ ਕੰਮ ਕਰਦਾ ਹੈ, ਉੱਥੇ ਲੋਕਾਂ ਦੀ ਲੁੱਟ ਹੁੰਦੀ ਹੈ। ਜੇ ਉਹ ਗੁਰੂ ਨਾਨਕ ਦੇਵ ਜਾਂ ਸਰਕਾਰੀ ਹਸਪੀਟਲ ਭੇਜਣਗੇ ਤੇ ਉੱਥੇ ਇਲਾਜ ਸਹੀ ਉਹਦਾ, ਆਯੁਸ਼ਮਾਨ ਕਾਰਡ ਤੋਂ ਫ੍ਰੀ ਇਲਾਜ ਵੀ ਹੋ ਸਕਦਾ। ਉਸੇ ਤਰ੍ਹਾਂ ਰੂਰਲ ਏਰੀਆ ਦੇ ਵਿੱਚ ਸਾਡੇ ਸਿਵਲ ਹਸਪੀਟਲ ਇੱਕ ਹੈ, ਸਬ ਡਿਵੀਜ਼ਨ ਦੋ ਨੇ, ਸੀਐਸਸੀ ਅੱਠ ਨੇ, ਪੀਐਸਸੀ ਚੁਤਾਲੀ ਨੇ, ਹੈਲਥ ਵੈਲਨੈਸ ਸੈਂਟਰ ਇੱਕ ਸੌ ਉਨਾਸੀ ਨੇ, ਔਰ ਆਸ਼ਾ ਵਰਕਰ ਜਿਹੜੇ ਬਹੁਤ ਮਿਹਨਤ ਦੇ ਨਾਲ ਚਲਾਉਂਦੇ ਨੇ, ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ, ਬਹੁਤ ਘੱਟ ਹੈ। ਅੱਜ ਜੇ ਸਹੀ ਮਾਇਨੇ ਦੇ ਵਿੱਚ ਮੈਡੀਕਲ ਸਿਸਟਮ ਜ਼ਮੀਨ ਤੱਕ ਸਾਰੇ ਐਮਪੀ ਜਾਣਦੇ ਹੋਣਗੇ, ਉਹਨਾਂ ਦੇ ਪਿੰਡਾਂ ਤੱਕ ਪਹੁੰਚ ਰਿਹਾ ਤੇ ਆਸ਼ਾ ਵਰਕਰ ਦੇ ਬਹੁਤ ਵੱਡੀ ਉਹਦੇ ਚ ਯੋਗਦਾਨ ਹੈ। ਇੱਕ ਤੇ ਉਹਨਾਂ ਦੀ ਪੇ ਵਧਾਉਣੀ ਚਾਹੀਦੀ ਹੈ, ਇੱਕ ਉਹਨਾਂ ਨੂੰ ਆਪਣੇ ਸਿਸਟਮ ਦੇ ਨਾਲ ਲਾਉਣਾ ਚਾਹੀਦਾ।
धन्यवाद।
ਸਰ, ਬੜੇ ਬੜੇ ਇੰਪੋਰਟੈਂਟ ਟਾਈਮ ਹੈ ਸਰ, ਬੜੇ ਇੰਪੋਰਟੈਂਟ ਹੈਗੇ ਨੇ।
आप समाप्त कीजिए जी।
ਹਾਂ, ਔਰ ਮੇਰੀ ਬੇਨਤੀ ਹੈ ਕਿ ਡਾਕਟਰ ਜ਼ਿਆਦਾ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ ਜਿਹੜੇ ਸਰਕਾਰੀ ਕੰਮ ਕਰਦੇ ਨੇ। ਮੇਰੀ ਬੇਨਤੀ, ਉਹਨਾਂ ਦੀਆਂ ਤਨਖਾਹਾਂ ਇੰਨੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਸਹੀ ਲੈਵਲ ਤੇ ਗੁਜ਼ਾਰਾ ਕਰ ਸਕਣ ਔਰ ਉਹ ਪ੍ਰਾਈਵੇਟ ਪ੍ਰੈਕਟਿਸ ਨਾ ਕਰਨ। ਇਹਦੇ ਵਾਸਤੇ ਸਰਕਾਰ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਅੱਜ ਜਿਹੜੀਆਂ ਬਿਮਾਰੀਆਂ ਨੇ ਸਾਡੇ, ਖਾਸ ਕਰਕੇ ਸਰ, ਕਾਹਦੇ ਕਰਕੇ ਨੇ? ਨਕਲੀ ਦਵਾਈਆਂ, ਨਕਲੀ ਖਾਣ ਪਦਾਰਥ ਔਰ ਡਰੱਗਜ਼ ਜਿਹੜਾ ਸਾਡੇ ਬਹੁਤ ਜ਼ਿਆਦਾ ਹੈ ਔਰ ਐਨਵਾਇਰਮੈਂਟ। ਸਰ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਬਸ ਉਸ ਤੋਂ ਬਾਅਦ ਮੈਂ ਬੰਦ ਕਰ ਦੇਣਾ, ਕਿਉਂਕਿ ਇਹ ਜਿੰਨਾ ਚਿਰ ਇਹ ਉਹਨਾਂ ਦੇ ਸਾਰੇ ਤੇ ਇਕੱਠਾ ਕੰਟਰੋਲ ਨਹੀਂ ਕਰਦੇ। ਅੱਜ ਨਕਲੀ ਖਾਦ ਪਦਾਰਥ ਵੇਖ ਰਹੇ, ਡੀਐਚਓ ਨੂੰ ਕਿਉਂ ਨਹੀਂ ਸਸਪੈਂਡ ਕੀਤਾ ਜਾਂਦਾ? ਜਿਹੜੇ ਆਈਏਐਸ ਸੈਕਟਰੀ ਲੱਗੇ ਨੇ ਸਟੇਟ ਦੇ ਵਿੱਚ, ਕਿਉਂ ਨਹੀਂ ਜਵਾਬਦੇਹ ਬਣਾਏ ਜਾਂਦੇ, ਜਦ ਕਿ ਉਹ ਲਗਾਤਾਰ ਚੀਫ ਸੈਕਟਰੀ ਤੱਕ ਰਿਟਾਇਰ ਹੁੰਦੇ ਨੇ? ਸਰ, ਇੱਕ ਮਿੰਟ ਸਰ, ਇਹ ਆਪਾਂ ਨੂੰ ਸਾਰਿਆਂ ਨੂੰ ਕਰਨਾ ਪਊਗਾ। ਕਦੋਂ ਤੱਕ ਤੁਸੀਂ ਸਾਨੂੰ ਮਾੜਾ ਕਹਿੰਦੇ ਰਹੋਗੇ? ਅਸੀਂ ਤੁਹਾਡਾ ਕੋਈ ਕਹਿੰਦੇ ਰਵਾਂਗੇ, ਪਰ ਜਿਹੜੇ ਅਸਲੀ ਬਿਮਾਰੀ ਦੀ ਜੜ ਨੇ, ਉਹ ਐਡਮਿਨਿਸਟ੍ਰੇਟਰ ਨੇ। ਇੱਕ ਇੱਕ ਸਰ, ਇੱਕ ਆਈਏਐਸ ਐਡਮਿਨਿਸਟ੍ਰੇਟਰ ਹੈ, ਅੱਛਾ ਚੰਗੀ ਗੱਲ ਹੈ, ਪਰ ਉਹ ਚੰਗਾ ਡਾਕਟਰ ਨਹੀਂਗਾ। ਇੱਕ ਬਹੁਤ ਜਿਹੜਾ ਡਾਕਟਰ ਹੈ, ਜਿਹੜਾ ਸਪੈਸ਼ਲਿਸਟ ਹੈ, ਉਹ ਵਿਚਾਰਾ ਉਹਦੇ ਅੱਗੇ ਖੜਾ ਰਹਿੰਦਾ ਹੈ। ਉਹਦੀ ਮਰਜ਼ੀ ਉਹਦੀ ਪੋਸਟਿੰਗ ਇੱਥੇ ਕਰ ਦੇ, ਉਹਦੀ ਮਰਜ਼ੀ ਉਹਦੀ ਉੱਥੇ ਕਰ ਦੇ। ਸੋ ਇਸ ਕਰਕੇ ਸਰ, ਇਸ ਡਿਪਾਰਟਮੈਂਟ ਵੱਲ ਚੇਚਾ ਧਿਆਨ ਦੇਣ ਦੀ ਲੋੜ ਹੈ। ਮੈਂ ਐਨਵਾਇਰਮੈਂਟ ਤੇ ਸਰ ਗੱਲ ਕਰਕੇ ਖਤਮ। ਮੇਰਾ ਇੱਕ ਦੋ ਲਾਈਨ ਦੀ ਗੱਲ ਹੈ। ਕੁਐਸਚਨ ਲੱਗਾ ਸੀ ਬਿਮਾਰੀਆਂ ਦੀ ਜੜ ਸਾਡੇ ਸਰ ਗੰਦਾ ਨਾਲਾ ਹੈ, ਉਹਦੇ ਨਾਲ ਡੀਐਨਏ ਖਤਮ ਹੋ ਰਹੇ ਨੇ, ਤੁੰਗ ਢਾਬ ਡਰੇਨ। ਤੁਸੀਂ ਕਹੋਗੇ ਇਹ ਪੋਲੂਸ਼ਨ ਦਾ ਮਸਲਾ ਹੈ, ਕਿਉਂਕਿ ਜਦੋਂ ਕੁਐਸਚਨ ਸਰ ਲਾਇਆ ਸੀ ਤੇ ਸਪੀਕਰ ਮੰਤਰੀ ਸਾਹਿਬ ਨੇ ਜਵਾਬ ਦਿੱਤਾ। ਮੈਂ ਇੱਕ ਮਿੰਟ ਦੋ ਲਾਈਨਾਂ ਪੜ੍ਹ ਕੇ ਬੰਦ ਕਰ ਦੇਣਾ। ਉਹਨਾਂ ਕਹਿਣਾ ਇਹ ਗੰਦਾ ਨਾਲਾ ਹੈ, ਇਹ cleaning regeneration of rivers and lakes is an ongoing activity. It is the responsibility of the state U Ts and local bodies to ensure required treatment of sewage and industrial effluent to the prescribed norms before discharge into rivers and the water body, coastal waters and or land to prevent and control the pollution therein.
Okay, thank you Aujla ji, thank you.
So ये बात ये सर, इनको सजा कौन देगा? DNA तो लोगों का खत्म हो गया, बीमारी लोगों को लग गई, तो अब ये ये अब अब पोल्यूशन का डिपार्टमेंट है।
आप समाप्त कीजिए,
सो मेरी सरकार से बेनती है कि सरकार अमृतसर के लिए एक तो सब कमेटी भेजे, बहुत जरूरत है कमेटी की, और वो विजिट करे गुरु नानक देव हॉस्पिटल, रूरल एरिया में बॉर्डर बेल्ट है, और उसकी रिपोर्ट रखे और जहां जहां बजट की जरूरत है, क्योंकि स्टेट के पास कोई पैसा नहीं है, आपको मैं क्या कहूँ, एनएचएम का बजट भी रिलीज करें और सरकार।
समाप्त। धन्यवाद जी, धन्यवाद। माननीय सदस्य श्री।